ਹੁਣ ਖੂਨ ਤਾਂ ਬਹੁਤ ਵਾਲੇ ਖਾਈ ਜਾਂਦਾ ਬਈ ਯਾਰ।
ਠੀਕ ਹੈ।
ਇਹ ਤਾਂ ਕੁਝ ਵੀ ਨਹੀਂ ਹੈ, ਮੈਂ ਤੁਹਾਨੂੰ ਜਮਾਂ ਦਾਲ ਚ ਨੂਨ ਨਾਲੋਂ ਵੀ ਘਾਟਾ ਕੰਮ ਆ ਯਾਰ।
ਠੀਕ ਹੈ,
ਇਹ ਤਾਂ ਆਪਾਂ ਨੂੰ
ਹਾਂ,
ਠੀਕ
ਕੋਸ਼ਿਸ਼ ਕਰਦੇ ਬਹੁਤ ਕੁਛ ਇਹ ਤੋਂ ਪਹਿਲਾਂ ਹੁੰਦਾ ਆਇਆ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਦਬਦਾ ਨਹੀਂਗਾ।
ਠੀਕ ਹੈ ਜੀ।
ਪੰਜਾਬ ਕਦੇ ਨਹੀਂ ਦਬਦਾਗਾ।
ਲੋ ਬਾਈ ਜੀ, ਆਪਾਂ ਬਾਰਡਰ ਤੇ ਖੜੇ ਆਂਗੇ ਹਰਿਆਣੇ ਦੇ, ਤੇ ਇੱਥੇ ਬਾਈ ਜੀ ਤੁਸੀਂ ਦੇਖ ਸਕਦੇ ਹੋਗੇ ਤੇ ਕਿਸਾਨ ਵੀ ਖੜੇ ਨੇਗੇ। ਬਾਕੀ ਆਪਾਂ ਬਾਈਆਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਤੇ ਕੀ ਮਾਹੌਲ ਆ ਬਾਈ ਜੀ ਅੱਜ ਦਾ?
ਸਤਿ ਸ਼੍ਰੀ ਅਕਾਲ ਜੀ। ਮਾਹੌਲ ਦਾ ਅੱਜ ਤਾਂ ਤੁਹਾਡੇ ਆਪਣੇ ਸਾਹਮਣੇ ਕੇਰਾ ਤਾਂ ਸ਼ਾਂਤ ਆ ਜੀ ਹਜੇ ਤੱਕ ਤਾਂ ਐਵੇਂ ਅੱਗੇ ਵੀ ਉਹ ਆਪਣੇ ਕਣੋਂ ਇਧਰੋਂ ਕਿਸਾਨਾਂ ਬਣੀ ਵੀ ਕੋਈ ਕਾਰਵਾਈ ਨਹੀਂ ਤੇ ਉਧਰੋਂ ਵੀ ਕੋਈ ਹਜੇ ਤੱਕ ਨਹੀਂ ਕਾਰਵਾਈ।
ਠੀਕ ਹੈ ਬਾਈ ਜੀ, ਠੀਕ ਹੈ ਜੀ,
ਆਪਣੇ ਤਾਂ ਹੁਣ ਜਿੰਨਾ ਅੰਦਰ ਯੂਨੀਅਨ ਦੀ ਕਾਲ ਨਹੀਂ ਆਉਂਦੀ ਵੀਰੇ, ਉਹਨਾਂ ਚਿਰ ਤਾਂ ਸ਼ਾਂਤ ਆ। ਚਲੋ ਇੱਥੇ ਬੈਠੇ ਆ, ਜਿਵੇਂ ਜੋ ਹੁਕਮ ਆਊ ਆਪਾਂ ਮੰਨਣਾ ਪਊ ਆਪਾਂ ਨੂੰ।
ਠੀਕ ਹੈ ਜੀ,
ਹਾਂਜੀ, ਤੇ ਉਸ ਤੋਂ ਬਾਅਦ ਫਿਰ ਜੇ ਇੱਟ ਦਾ ਜਵਾਬ ਪੱਥਰ ਨਾਲ ਤਾਂ ਦੇਣਾ ਹੀ ਪਊਗਾ ਬਾਈ
ਜਿਵੇਂ
ਠੀਕ ਹੈ ਜੀ,
ਜੀ।
ਬਾਈ ਜੀ ਕੱਲ ਤੇ ਪਰਸੋਂ ਅਥਰੂ ਗੈਸ ਦੇ ਗੋਲੇ ਡਿੱਗੇ ਗਏ, ਬਹੁਤ ਹੀ ਨੁਕਸਾਨ ਹੋਇਆ।
ਹਾਂਜੀ ਬਾਈ, ਹਾਂਜੀ ਬਾਈ।
ਉਹ ਤੁਸੀਂ ਖੱਟੜ ਸਰਕਾਰ ਦੀ ਕਿਵੇਂ ਨਿਖੇਧੀ ਕਰਦੇ ਹੋ? ਇਹ ਖੱਟੜ ਸਰਕਾਰ ਨੇ ਸਾਰਾ ਤਾਮਾ ਜਾਮਾ ਲਾਈ ਬੈਠੇ ਨੇ ਸਾਹਮਣੇ, ਤੇ ਇਹਨਾਂ ਨੇ ਬਹੁਤ ਹੀ ਨਿੰਦਿਆਯੋਗ ਕੰਮ ਕੀਤਾ ਹੈ।
ਹੂੰ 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 ਨਹੀਂ, ਨਿੰਦਿਆ ਯੋਗ ਤਾਂ ਚਲੋ ਕੀਤਾ, ਸਰਕਾਰਾਂ ਕਰਦੀਆਂ ਹੀ ਹੁੰਦੀਆਂ ਨਾ ਵੀ ਚਲੋ ਜੋ ਉਹਨਾਂ ਦੇ ਜਿੰਨੇ ਕ ਆਪਣੀ ਹੁਣ ਮੇਰੀ ਜਿੰਨੀ ਕੁ ਸੋਚ ਆ ਵੀ ਮੈਂ ਉਹਨਾਂ ਕੋਈ ਉੱਥੋਂ ਤੱਕ ਹੀ ਸੋਚ ਸਕਦਾ, ਮੈਂ ਆਪਦੇ ਕੱਦ ਤੋਂ ਉੱਚਾ ਨਹੀਂ ਸੋਚ ਸਕਦਾਗਾ। ਵੀ ਚਲੋ ਕੋਈ ਨਹੀਂ, ਚਲੋ ਜਿਹੜਾ ਕੁਝ ਕਰਦੇ ਆਪਾਂ ਨੇ ਉਹਨਾਂ ਦਾ ਕੋਈ ਧੰਨਵਾਦ। ਉਹਦਾ ਪਹਿਲਾਂ ਵੀ ਉਹਨਾਂ ਨੇ ਤਾਂ ਬਹੁਤ ਕੁਝ ਕੀਤਾ ਸੀਗਾ, ਤੇ ਆਪਾਂ ਨਹੀਂ ਇਹਨਾਂ ਗੱਲਾਂ ਕਰਨ ਤੋਂ ਜਾਂ ਖੱਟਰ ਸਰਕਾਰ ਤੋਂ ਜਾਂ ਬੀਜੇਪੀ ਸਰਕਾਰ ਤੋਂ ਇਹਨਾਂ ਗੱਲਾਂ ਦਾ ਆਪਾਂ ਨੂੰ ਕੋਈ ਉਹ ਨਹੀਂ।
ਠੀਕ ਹੈ ਜੀ,
ਆਪਾਂ ਨੂੰ ਅਗਲੇ ਆਪਦੇ ਆਗੂਆਂ ਦੀ ਕਾਲ ਦਾ ਆਪਾਂ ਵੇਟ ਕਰ ਰਹੇ ਹਾਂ ਵੀ ਕੱਲ ਹੁਣ ਐਤਵਾਰ ਨੂੰ ਮੀਟਿੰਗ ਦਾ ਜੋ
ਠੀਕ ਹੈ ਜੀ।
ਠੀਕ ਹੈ ਜੀ,
ਸੱਦਾ ਦਿੱਤਾ ਗਿਆ ਵੀ ਮੀਟਿੰਗ ਦੇ ਵਿੱਚ ਹੋ ਸਕਦਾ ਕੋਈ ਹੱਲ ਹੋ ਜੇ।
ਠੀਕ ਹੈ ਜੀ,
ਵੀ ਹੁਣ ਖੂਨ ਤਾਂ ਬਹੁਤ ਵਾਲੇ ਖਾਈ ਜਾਂਦਾ ਬਈ ਯਾਰ ਵੀ ਹਾਂ ਨਵੀਂ ਉਮਰ ਹੈ ਵੀ ਹੁਣ
ਠੀਕ ਹੈ ਜੀ। ਜਿਵੇਂ ਕਹਦੇ ਆਪਾਂ ਨਵੀਂ ਉਮਰ ਆ ਜੀ।
ਨਵੀਂ ਉਮਰ ਹੈ।
ਆਪਾਂ ਮਨ ਦਿਲ ਹੀ ਪੁੱਛਿਆ ਜਾਣੀਦਾ ਵੀ ਕਿਵੇਂ ਹੱਥ ਆਪਦੇ ਕੰਟਰੋਲ ਕਰੀ ਬੈਠੇ ਆ।
ਜੋਸ਼ ਨਾਲ ਹੋਸ਼ ਹੋਣਾ ਲਾਜ਼ਮੀ।
ਹਾਂ ਹੋਸ਼ ਆ। ਤੇ ਪਰ ਹੁਣ ਆਇਆ ਨਾ ਵੀ ਜਿਹੜੇ ਬੰਦੇ ਆਪਾਂ ਨੂੰ ਲੈ ਕੇ ਆਏ ਆ ਵੀਰੇ ਜਾਂ ਆਪਣੇ ਆਗੂ ਆ, ਬਦਨਾਮੀ ਤਾਂ ਉਹਨਾਂ ਦੀ ਹੋਣੀ ਆ।
ਠੀਕ ਹੈ ਜੀ,
ਜੇ ਕੋਈ ਇੱਥੇ ਨੁਕਸਾਨ ਹੁੰਦਾ ਅਗਲੇ ਕਹਿਣਾ ਵੀ ਉਹ ਜਾ ਕੇ ਆਹ ਕਰਾ ਲਿਆ ਹਨਾ।
ਠੀਕ ਹੈ ਜੀ,
ਕੱਲਾ ਕੱਲਾ ਮਾਂ ਪਿਓ ਦਾ ਪੁੱਤ ਆ ਇੱਥੇ ਜੋ ਆਇਆ ਆਪਦਾ ਘਰ-ਬਾਰ ਛੱਡ ਕੇ, ਕੋਈ ਜਵਾਕ ਚੱਲਿਆਂ ਵਾਲਾ ਕੋਈ ਵਿਚਾਰਾ ਅੱਜ ਆਪ ਬੱਚਾ,
ਠੀਕ ਹੈ ਜੀ,
ਹਾਂਜੀ ਹਾਂਜੀ।
ਤੇ ਉਹਨਾਂ ਚਿਰ ਮਜਬੂਰੀ ਆ ਵੀ ਆਪਾਂ ਨੂੰ ਉਹਨਾਂ ਦੀ ਵੀ ਪੱਗ ਦਾ ਖਿਆਲ ਆ ਜਿਹੜਾ ਰੱਖਣਾ ਪਊਗਾ।
ਠੀਕ ਹੈ ਜੀ,
ਪਰ ਜੇ ਉਹ
ਉਹਨਾਂ ਦਾ
ਠੀਕ ਹੈ ਜੀ,
ਆਪਾਂ ਹਾਂ ਲੰਮਾ ਪਿਆ ਆਪਾਂ ਨੂੰ ਉਹਨਾਂ ਨੇ ਚਲੋ ਆਪਣਾ ਤਾਂ ਪਹਿਲਾ ਜਾਂ ਦੂਜਾ ਰੱਖ ਲਈਏ ਜਾਂ ਪਹਿਲਾਂ ਉਦੋਂ ਹੋਇਆ
ਤਜਰਬਾ ਵੀ ਲੰਬਾ ਜੀ। ਹਾਂਜੀ ਹਾਂਜੀ
ਠੀਕ ਹੈ ਜੀ,
ਦੋ ਸਾਲ ਪਹਿਲਾਂ ਵੀ ਉਦੋਂ ਪਹਿਲਾਂ ਆਪਾਂ ਇਹ ਨਹੀਂ ਵੇਖਿਆ ਸੀ ਆਪਦੀ ਉਮਰ 'ਚ ਇਹ ਕੰਮ ਵੀ ਉਹ ਵਿਚਾਰੇ ਲੜਦੇ ਇੱਥੋਂ ਤੱਕ ਆਏ ਆ, ਵੀ ਆਪਾਂ ਨੂੰ ਉਹਨਾਂ ਦੀ ਹੁਕਮ ਦੀ ਪਾਲਣਾ ਕਰਨੀ ਪੈਣੀ ਹੈ।
ਹਾਂਜੀ। ਠੀਕ ਹੈ ਜੀ।
ਜੋ ਹੁਕਮ ਆਉਂਦਾ ਯੂਨੀਅਨ ਦਾ ਜਿਵੇਂ ਆਊਗਾ ਉਹ ਆਪਾਂ ਕਰਨ ਨੂੰ ਤਿਆਰ। ਇਹ ਤਾਂ ਕੁਝ ਵੀ ਨਹੀਂ ਹੈ, ਮੈਂ ਤੁਹਾਨੂੰ ਜਮਾਂ ਦਾਲ 'ਚ ਨੂਨ ਨਾਲੋਂ ਵੀ ਘਾਟਾ ਕੰਮ ਆ ਯਾਰ।
ਠੀਕ ਹੈ,
ਇਹ ਤਾਂ ਆਪਾਂ ਨੂੰ
ਹਾਂ,
ਠੀਕ ਹੈ ਜੀ।
ਕੁਛ ਗੱਲ ਵੀ ਨਹੀਂ ਵੀ
ਇਹ ਤਾਂ ਪੰਜ ਮਿੰਟਾਂ ਦਾ,
ਮਤਲਬ ਮਿੰਟਾਂ ਦਾ ਮਿੰਟਾਂ ਦਾ ਕੰਮ ਸਕਿੰਟਾਂ ਦਾ ਕੰਮ ਨਾਲ ਹੈਗਾ।
ਮਿੰਟਾਂ ਦਾ ਕੰਮ ਆ। ਹਾਂ, ਅੱਗੇ ਵੀ ਤੋੜਿਆ ਤੇ ਹੁਣ ਵੀ ਕੰਮ।
ਸਿਰਫ ਪੰਜ ਮਿੰਟਾਂ ਦਾ ਕੰਮ ਹੈ।
ਹਾਂ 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 ਜਿਵੇਂ ਠੋਕਰਾਂ ਖਾ ਖਾ ਕੇ ਬੰਦਾ ਕਹਿੰਦੇ ਸਿਆਣਾ ਹੁੰਦਾ ਵੀ ਇਹ ਤਾਂ ਆਪਾਂ ਇਹਨਾਂ ਦਾ ਧੂੰਆਂ ਧਾਂ ਤਾਂ ਵੇਖੀ ਬੈਠੇ ਸਾਰਾ ਤਾਂ ਛੱਬੀ ਜਨਵਰੀ ਵਾਲੇ ਦਿਨ ਹੀ ਸੰਘਾਂ 'ਚ ਆਪਣੇ ਪੇਟ 'ਚ ਜਾ ਵੜਿਆ ਸੀਗਾ ਇਹ।
ਪੰਜ ਮਿੰਟਾਂ 'ਚ ਇਹ ਤਾਮਾ ਝਾਮਾ ਜਾਂ ਪਾਰ।
ਇਹ ਤਾਂ
ਠੀਕ ਹੈ ਜੀ,
ਠੀਕ ਹੈ,
ਸੁੰਘੀ ਬੈਠੇ ਇਹਨਾਂ ਦਾ ਧੂੰਆਂ ਦਾ ਜਿਹੜਾ ਆਪਾਂ ਇਹ ਧੂੰਆਂ ਤਾਂ ਕੁਛ ਨਹੀਂ ਕਰਦਾ ਆਪਾਂ ਨੂੰ, ਬਸ ਆਪਾਂ ਨੂੰ ਇਕੱਲੀ ਕਾਲ ਦੀ ਉਡੀਕ ਹੈ ਵੀ
ਠੀਕ
ਠੀਕ ਹੈ ਜੀ,
ਜੋ ਜੋ ਹੁਕਮ ਆਵੇ ਯੂਨੀਅਨ ਦਾ ਤੇ ਆਪਾਂ ਉਹ ਕਰਨ ਨੂੰ ਤਿਆਰ ਹਾਂ ਜੀ।
ਠੀਕ।
ਠੀਕ ਹੈ ਜੀ। ਤੇ ਬਾਕੀ ਹੁਣ ਕੀ ਕਹਿਣਾ ਚਾਹੋਗੇ ਬਾਈ ਜੀ ਸਰਕਾਰ ਨੂੰ ਵੀ ਇਹ ਕਿੱਡੀ ਕੁ ਵੱਡੀ ਗਲਤੀ ਕਰ ਰਹੀ ਆ ਪੰਜਾਬ, ਜਿਹਦੇ ਆਪਾਂ ਲਾ ਕੇ ਚੱਲੀਏ ਲੰਬੇ ਸਮੇਂ ਤੱਕ?
ਤੇ
ਠੀਕ ਹੈ ਜੀ, ਪੰਜਾਬੀ ਅੱਜ ਤੱਕ ਕਦੇ ਨਹੀਂ ਹਾਰੇ ਹੈਗੇ, ਪੰਜਾਬ ਜਿੱਤਦੀ ਆਏਗਾ।
ਹਾਂਜੀ, ਹਾਂ ਪੰਜਾਬੀ ਨਹੀਂ ਹਾਰੇ। ਹਾਂਜੀ ਹਾਂਜੀ, ਬਾਕੀ ਗੁਰੂਆਂ ਪੀਰਾਂ ਦੀ ਤਾਂ ਧਰਤੀ ਹੈ ਜੀ ਪੰਜਾਬ ਤਾਂ। ਚਲੋ ਚੜ੍ਹਦੀ ਕਲਾ 'ਚ ਸਰਕਾਰਾਂ ਨਹੀਂ ਕੁਝ ਕਰ ਸਕਦੀਆਂ ਜੀ, ਬਹੁਤ ਕੁਝ ਇਹ ਤੋਂ ਪਹਿਲਾਂ ਹੁੰਦਾ ਆਇਆ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਦਬਦਾ ਨਹੀਂਗਾ।
ਠੀਕ ਹੈ ਜੀ।
ਪੰਜਾਬ ਕਦੇ ਨਹੀਂ ਦਬਦਾਗਾ। ਇਹ ਜੋ ਕਰੀ ਜਾਂਦੇ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪੈ ਜਾਣਾ।
ਠੀਕ ਹੈ,
ਮਹੀਨੇ ਰਹਿ ਗਏ, ਛੇ ਮਹੀਨੇ ਰਹਿ ਗਏ ਆ, ਪੰਦਰਾਂ ਦਿਨਾਂ ਨੂੰ ਲੱਗ ਜੇ ਚੋਣ ਜਾਬਤਾ, ਵੀਹਾਂ ਨੂੰ ਲੱਗ ਜੇ, ਸਰਕਾਰ ਖਤਮ ਹੈ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਛੇ ਮਹੀਨਿਆਂ ਨੂੰ ਨਤੀਜਾ ਇਹਨਾਂ ਦੇ ਸਾਹਮਣੇ ਆ ਜਾਣਾ ਜੀ।
ਠੀਕ ਹੈ ਜੀ,
ਜੋ ਗੁਜਰਾਤ ਦੇ ਵਿੱਚ, ਯੂਪੀ ਦੇ ਵਿੱਚ, ਇਕੱਲੇ ਇਹ ਤਾਂ ਹੈ ਨਹੀਂ ਇਕੱਲੇ ਪੰਜਾਬ ਦੇ ਕਿਸਾਨ ਨਹੀਂ, ਇਹ ਕਿਸਾਨ ਤਾਂ ਜਿੱਦੇ ਬਟਨ ਨੱਪਿਆ ਉਦੋਂ ਹੀ ਪਤਾ ਲੱਗਣਾ ਕਿਸਾਨ ਕਿੱਥੋਂ ਦੇ ਸੀਗੇ।
ਠੀਕ ਹੈ ਜੀ,
ਅੱਜ ਇਹ ਬਦਨਾਮ ਕਰਦੇ ਆ ਇਕੱਲੇ ਪੰਜਾਬ ਦੇ ਕਿਸਾਨ ਜਾਂ ਇਹ ਕੇਸਰੀ ਨਿਸ਼ਾਨ ਝੂਲਦਾ, ਇਹਦੇ ਕਣੀ ਹੱਥ ਕਰਦੇ ਵੀ ਇਹ ਤਾਂ ਇਕੱਲੇ ਖਾਲਿਸਤਾਨੀ ਆ, ਇਹ ਕਿਸਾਨ ਨਹੀਂ ਗੇ।
ਠੀਕ ਹੈ ਜੀ, ਠੀਕ ਹੈ ਜੀ,
ਕਿਸਾਨ ਤਾਂ ਇਹਨਾਂ ਨੂੰ ਜਿੱਦੇ ਅਨਾਜ ਦੀ ਲੋੜ ਹੁੰਦੀ ਹੈ ਇਹਨਾਂ ਨੂੰ ਉਦੋਂ ਪਤਾ ਲੱਗਦਾ ਕਿਸਾਨ ਹੈ ਕਿ ਨਹੀਂ। ਆਹ ਨਿਸ਼ਾਨ ਸਾਹਿਬ ਹੀ ਸਭ ਤੋਂ ਮੂਹਰੇ ਜਾਂਦਾ ਜਿੱਦੇ।
ਠੀਕ ਹੈ। ਜਿਵੇਂ ਆਪਾਂ ਕਹਿ ਦਈਏ ਬਾਈ
ਖਾਲਿਸਤਾਨੀ
ਹਾਂ
ਜੀ ਕਿੱਥੋਂ ਫੰਡਿੰਗ ਆਉਂਦੀ, ਪਤਾ ਨਹੀਂ
ਕਿਹਾ ਜਾਂਦਾ ਹੈ ਬਾਈ।
ਹਾਂ, ਕਿੱਥੋਂ ਕਿੱਥੋਂ ਇਹ ਕੁਛ ਆਖੀ ਜਾਂਦੇ ਫੰਡਿੰਗ ਤਾਂ ਪਰਮਾਤਮਾ ਕਣੂ ਆਉਂਦੀ ਹੈ, ਫੰਡਿੰਗ ਕਿਤੋਂ ਨਹੀਂ ਆਉਂਦੀ ਜੀ।
ਕਿੱਥੋਂ ਲੰਗਰ ਲਾਉਂਦੇ ਨੇ।
ਹਾਂਜੀ, ਦਸਾਂ ਨੌਆਂ ਦੀ ਕਿਸਾਨ ਕਮਾਈ ਕਰਦਾ, ਉੱਥੋਂ
ਠੀਕ ਹੈ ਜੀ,
ਜੇ
ਫੰਡਿੰਗ ਆਉਂਦੀ ਹੈ, ਕਿੱਥੋਂ ਫੰਡਿੰਗ ਆਉਣੀ ਹੈ?
ਠੀਕ ਹੈ। ਜਿਵੇਂ ਬਾਬੇ ਨਾਨਕ ਨੇ।
ਜੇ ਅੱਜ ਤੋਂ ਚਾਰ ਮਹੀਨੇ ਪਿੱਛੇ ਜਾਈਏ ਬਾਈ ਆਪਾਂ, ਜਦੋਂ ਨਾਲੀ ਦਾ ਵਹਾਅ ਚੜਿਆ ਸੀ ਉਦੋਂ ਵੀ ਕਿਹਨੇ ਲੰਗਰ ਲਾਏ ਸੀ?
ਹਾਂ ਹਾਂਜੀ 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 ਹਾਂ, ਲੰਗਰ ਲਾਏ ਹਾਂਜੀ। ਉਦੋਂ ਉਦੋਂ ਕਿਸੇ ਨੇ ਨਹੀਂ ਬਿਆਨ ਦਿੱਤਾ ਇਹਨਾਂ ਨੂੰ ਬਾਹਰੋਂ ਫੰਡਿੰਗ ਆਉਂਦੀ ਹੈ।
ਹਾਂਜੀ
ਜਿਵੇਂ ਅੱਜ ਟਰਾਲੀਆਂ ਭਰੀਆਂ ਪਈਆਂ ਅਨਾਜ ਦੀਆਂ, ਉਵੇਂ ਜਿੱਦਾਂ ਦਾ ਹੜ੍ਹ ਆਏ ਆ ਤੇ ਟਰਾਲੀਆਂ ਉਦੋਂ ਵੀ ਭਰੀਆਂ ਹੀ ਆਈਆਂ।
ਹਾਂਜੀ
ਉਦੋਂ ਕਿਸੇ ਸਰਕਾਰ ਦੇ ਮੂੰਹ ਨਹੀਂ ਨਿਕਲਿਆ ਵੀ ਇਹਨਾਂ ਨੂੰ ਬਾਹਰੋਂ ਫੰਡਿੰਗ ਆਉਂਦੀ ਕਿ ਕਿੱਥੋਂ ਫੰਡਿੰਗ ਆਉਂਦੀ ਹੈ।
ਠੀਕ ਹੈ ਜੀ,
ਆਹ ਨਿਸ਼ਾਨ ਸਾਹਿਬ ਉਦੋਂ ਵੀ ਝੂਲਦੇ ਸੀਗੇ,
ਠੀਕ
ਹਾਂਜੀ
ਪਾਣੀ ਦਸ ਦਸ ਫੁੱਟ ਪਾਣੀ ਸੀ, ਲੋਕਾਂ ਦੇ ਫਸਲਾਂ ਡੁੱਬ ਗਈਆਂ, ਪਨੀਰੀਆਂ ਵੀ ਆਪਾਂ ਦਿੱਤੀਆਂ ਇੱਕ ਦੂਜੇ ਦੇ, ਜੋ ਜਿਹਦੇ ਸਰਦਾ ਸੀ, ਜੋ
ਠੀਕ ਹੈ ਜੀ, ਠੀਕ ਹੈ ਜੀ,
ਜਿੰਨਾ ਸਰਦਾ ਸੀ ਕੀਤਾ,
ਸਰਦੇ ਉਹੀ ਮਦਦ ਕੀਤੀ, ਗਰੀਬ ਤੋਂ ਅਮੀਰ ਤੱਕ ਜੋ ਜਿੰਨੇ ਸਰਦਾ ਸੀ ਹਰ ਇੱਕ ਬੰਦੇ ਨੇ ਉਹ ਮਦਦ ਕੀਤੀ ਹੈ। ਉਦੋਂ ਕਿਸੇ ਦੇ ਮੂੰਹ ਨਹੀਂ ਨਿਕਲਿਆ ਵੀ ਇਹ ਫੰਡਿੰਗ ਆਉਂਦੀ ਹੈ। ਅੱਜ ਜੋ ਇਹਨਾਂ ਨੂੰ ਇਹ ਪੀੜ ਲੱਗਦੀ ਹੈ ਇਹਨਾਂ ਦੀ ਵੀ ਸਾਡੇ ਨਾਲ ਮੁਕਾਬਲਾ ਡਟ ਕੇ ਇਹ ਕਰਦੇ ਆ।
ਠੀਕ ਹੈ ਜੀ,
ਸਾਡੇ ਹੁਣ ਖਾਲੀ ਹੱਥ ਆਪਾਂ ਮਾੜਾ ਜਿਹਾ ਪੰਜ ਫੁੱਟ ਗਾਂਹ ਹੋ ਜਾਂਦੇ ਆ, ਨਾਲ ਦੀ ਨਾਲ ਅਨਾਉਂਸਮੈਂਟ ਆ ਜਾਊਗੀ ਜੀ ਪਿੱਛੇ ਹੋ ਜਾਓ।
ਠੀਕ ਹੈ ਜੀ,
ਉਹਨਾਂ ਕੋਲੇ ਪਾਣੀ ਵਾਲਾ ਵੀ ਇੰਤਜ਼ਾਮ ਆ, ਗੋਲੀਆਂ ਦਾ ਵੀ ਇੰਤਜ਼ਾਮ ਆ, ਡਾਂਗਾਂ ਦਾ ਵੀ ਇੰਤਜ਼ਾਮ ਆ, ਸਾਰਾ ਹਥਿਆਰ ਉਹਨਾਂ ਦੇ ਕੋਲੇ ਆ, ਤੇ ਆਪਾਂ ਖਾਲੀ ਹੱਥਾਂ ਦੇ ਖਾਲੀ ਹੱਥ ਤੋਂ ਵੀ ਡਰੀ ਜਾਂਦੇ ਆ।
ਠੀਕ ਹੈ ਜੀ, ਠੀਕ ਹੈ। ਜਿਵੇਂ ਇੱਕ ਝੰਡਾ ਤੇ ਇੱਕ ਡੰਡਾ,
ਡੰਡਾ ਬਸ ਆਪਣੇ ਕੋਲ ਝੰਡਾ, ਉਹ ਹੁਣ ਤਾਂ ਉਹ ਵੀ ਹੈ ਨਹੀਂ ਮੌਕੇ ਤੇ, ਉਹ ਵੀ ਟਰਾਲੀਆਂ 'ਚ ਪਏ ਆ ਮੌਕੇ ਤੇ, ਤਾਂ ਉਹ ਵੀ ਹੈ ਨਹੀਂਗੇ, ਪਰ ਉਹ ਤੋਂ ਵੀ ਡਰੀ ਜਾਂਦੇ, ਖਾਲੀ ਹੱਥ ਤੋਂ ਵੀ ਡਰੀ ਜਾਂਦੇ ਆ ਇਹ।
ਹੁਣ ਤਾਂ ਹੁਣ ਵੀ ਹੈ ਨਹੀਂ, ਇਹ ਵੀ ਗੱਲ ਹੈਗੀ। ਜੇ ਇਹਨਾਂ ਦੇ ਬਰੋਬਰ ਦੇ ਹੋ ਕੇ ਆਪਾਂ ਚੱਲੀਏ, ਘੱਟੋ ਘੱਟ ਜੇ ਇਹ ਪੰਜਾਹ ਬੰਦੇ ਹੋਣ ਤਾਂ ਪੰਜਾਬੀ ਦਸ ਬੰਦੇ ਹੋਣ।
ਹਾਂਜੀ ਹਾਂਜੀ, ਪੰਜਾਬੀ ਦਸ ਬੰਦੇ ਹੁਣ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਤੇ
ਗੁਰੂਆਂ ਦੀ ਕਿਰਪਾ ਜੀ ਮਹਾਰਾਜ ਦੀ, ਆਪਾਂ ਨੇ ਆਪਣੇ ਪ੍ਰਮਾਤਮਾ ਦੀ ਨਿਗਾਹ 'ਚ ਨਜ਼ਰ, ਇਹ ਆਪਾਂ ਨੂੰ ਕੁਝ ਨਹੀਂ ਕਰਦੇ ਜੀ। ਆਪਾਂ ਤਾਂ ਕਹਿੰਦੇ ਹੌਸਲੇ ਪੂਰੇ ਬੁਲੰਦ ਆ ਬਾਈ, ਕੋਈ ਚੱਕਰ ਨਹੀਂਗਾ।
ਇਹ ਵੀ ਗੱਲ ਹੈ ਜੀ।
ਜੇ ਉਹ ਕੁਝ ਹੋ ਜੂਗਾ, ਹੋਣਾ ਜੋ ਹੋ ਹੀ ਜਾਣਾ ਬਾਈ ਯਾਰ ਹੈ।
ਠੀਕ ਹੈ ਜੀ।
ਪਰ
ਜਿਵੇਂ ਆਪਾਂ ਕਹਿ ਦਈਏ ਬਈ ਜੀ ਪੰਜਾਬ ਤੇ ਹਰਿਆਣੇ ਨੂੰ ਵੀ ਹੁਣ ਥੋੜਾ ਥੋੜਾ ਪਾਰਟ ਦੇਣ ਦੀ ਕੋਸ਼ਿਸ਼ ਕਰ ਰਹੇ ਨੇਗੇ।
ਪਾੜ ਦੇ ਬਈ ਬਈ ਹਰਿਆਣੇ ਦੇ ਵਿੱਚ ਜਿਵੇਂ ਆਪਣੇ ਕੰਟੈਕਟ ਸੀਗੇ ਵੀ ਨੰਬਰ ਹੈਗੇ ਆਪਣੇ ਕੋਲ, ਅੱਜ ਵੀ ਇਹ ਫੋਨ ਤੇ ਗੱਲ ਹੁੰਦੀ, ਅੱਜ ਵੀ ਹੋ ਕੇ ਹਟੀ ਹੈ ਵੀ ਉਹ ਪਿੰਡਾਂ ਦੇ ਵਿੱਚ ਨਾ ਜਿੰਨਾ ਜਿੱਥੋਂ ਤੱਕ ਵੀ ਕੋਸ਼ਿਸ਼ ਆ ਸਰਕਾਰ ਦੀ, ਅਖੀਰਲੇ ਹੱਥ ਕੰਡੇ ਵਰਤੀ ਜਾਂਦੇ ਆ।
ਠੀਕ ਹੈ ਜੀ,
ਜੇ
ਠੀਕ ਹੈ ਜੀ,
ਅਨਾਉਂਸਮੈਂਟ
ਜੇ ਕਿਸੇ ਦਾ ਜੇ ਕਿਸੇ ਦਾ ਬੱਚਾ ਸਰਕਾਰੀ ਨੌਕਰੀ ਤੇ ਲੱਗਿਆ, ਉਹਦੇ ਤੇ ਪ੍ਰੈਸ਼ਰ ਪਾ ਰਿਹਾ ਵੀ ਤੁਹਾਡੇ ਦਾ ਆਹ ਕਰ ਦਾਂਗੇ, ਤੁਹਾਡੇ ਦਾ ਆਹ ਕਰ ਦਾਂਗੇ। ਜਿਹਦਾ ਬੱਚਾ ਕੋਈ ਪੜ੍ਹਦਾ ਉਹਨੂੰ ਕਹਿੰਦੇ ਵੀ ਤੁਹਾਡੇ ਨਾਂ ਕੱਟ ਦਾਂਗੇ ਸਕੂਲਾਂ ਕਾਲਜਾਂ ਚੋਂ, ਅਸੀਂ ਐਂ ਕਰ ਦਾਂਗੇ, ਹਾਂ
ਠੀਕ ਹੈ ਜੀ,
ਡਰਾਉਣ ਦੀ ਕੋਸ਼ਿਸ਼ ਕੀਤੀ ਹੈ,
ਤੁਹਾਡੇ ਪਾਸਪੋਰਟ ਕੈਂਸਲ ਕਰ ਦਿਆਂਗੇ, ਤੁਸੀਂ ਬਾਹਰ ਨਹੀਂ ਜਾ ਸਕਦੇ, ਤੁਹਾਡਾ ਬੱਚਾ ਇਹਨੇ ਪੂਰਾ ਦਬਾਅ ਜਿੰਨਾ ਸਰਕਾਰ ਪਾਉਣਾ ਚਾਹੁੰਦੀ ਪਾ ਰਹੇ ਆ। ਪਰ ਉਹ ਵੀ ਉਧਰਲੇ ਪਾਸੋਂ ਜਿੰਨੀ ਕੋਸ਼ਿਸ਼ ਆਪਾਂ ਇਧਰੋਂ ਕਰ ਰਹੇ ਆ, ਉਨੀ ਕੋਸ਼ਿਸ਼ ਉਹ ਵੀ ਉਧਰੋਂ ਕਰ ਰਹੇ ਆ।
ਠੀਕ ਹੈ ਜੀ,
ਹਾਂਜੀ, ਉਹ ਵੀ ਉਹ ਉਹ ਵੀ ਪੂਰਾ ਆਪ ਇਹ ਨਹੀਂ ਕਹਿ ਸਕਦੇ ਵੀ ਉਹ ਆਉਂਦੇ ਨਹੀਂਗੇ, ਉਹ ਕੋਸ਼ਿਸ਼ ਉਹ ਵੀ ਪੂਰੀ ਕਰੀ ਜਾਂਦੇ ਆ।
ਉਹਨਾਂ ਨੂੰ
ਠੀਕ ਹੈ।
ਆ ਉਹਨਾਂ ਨੂੰ ਦਬਾਇਆ ਜਾ
ਦਬਾਇਆ ਜਾ ਰਿਹਾ।
ਉਹਨਾਂ ਨੂੰ ਦਬਾਇਆ ਜਾ ਰਿਹਾ,
ਰਿਹਾ। ਹਾਂਜੀ
ਪੰਜਾਬੀ ਨੂੰ।
ਉਹਨਾਂ ਨੂੰ ਪਿੰਡਾਂ 'ਚ ਹੀ ਦਬਾਇਆ ਜਾ ਰਿਹਾ।
ਨਾ ਪਿੰਡਾਂ 'ਚ ਨਹੀਂ ਕੋਈ ਜਾਂਦਾ ਆਪਣੇ।
ਹਾਂਜੀ ਹਾਂਜੀ ਹਾਂ
ਹਾਂਜੀ।
ਠੀਕ ਹੈ ਜੀ,
ਹੁਣ ਪਿੰਡਾਂ 'ਚ ਨਹੀਂ ਕੋਈ ਵੜਦਾ, ਪਿੰਡਾਂ 'ਚ ਮਰਨਾ ਨਹੀਂ ਜਾ ਕੇ, ਪਿੰਡਾਂ 'ਚ ਨਹੀਂ ਕੋਈ ਵੜਦਾ।
ਹਾਂ ਪਿੰਡ ਹਾਂਜੀ ਹੂੰ
ਠੀਕ ਹੈ ਜੀ। ਜੇ ਹੁਣ ਕੀ ਚਾਹੁੰਦੇ ਜੀ ਸਰਕਾਰ ਤੋਂ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਵੀ ਇਹ ਫੰਡਾ ਸਾਰਾ ਖਤਮ ਕਰਨਾ ਚਾਹੀਦਾ?
ਹਰਿਆਣੇ ਦੇ ਪਿੰਡਾਂ 'ਚ, ਹਰਿਆਣੇ ਦੇ ਨਹੀਂ ਵੜਦਾ।
ਹਾਂਜੀ, ਨਹੀਂ, ਸਰਕਾਰ ਨੂੰ ਚਲੋ ਆਪਾਂ ਤਾਂ ਕਹਿੰਦੇ ਚਾਹੀਦਾ ਜੇ ਇਹ ਮਾਹੌਲ ਨਹੀਂ ਬਣਾਉਣਾ ਚਾਹੀਦਾ। ਚਲੋ ਆਪਾਂ ਸ਼ਾਂਤ ਹੋਏ, ਪ੍ਰੋਟੈਸਟ ਪਹਿਲਾਂ ਵੀ ਚੱਲਿਆ, ਪਹਿਲਾਂ ਆਪਾਂ ਦਿੱਲੀ ਦਾ ਕਿੰਨਾ ਕੁ ਨੁਕਸਾਨ ਕਰੇ ਆ ਜਾ ਕੇ ਜੀ। ਆਪਾਂ ਤਾਂ ਜਾ ਕੇ ਬਹਿਣਾ ਹੀ ਆ, ਇੱਥੇ ਬੈਠੇ ਆਪਾਂ ਉੱਥੇ ਬਹਿ ਜਾਂਗੇ ਜਾ ਕੇ, ਹੈ ਤਾਂ
ਇਹ ਵੀ ਗੱਲ ਠੀਕ ਹੈ ਜੀ।
ਬੈਠਣ ਤੋਂ ਵੀ ਡਰੀ ਜਾਂਦੇ
ਬਹਿਣੇ ਆ ਬਈ, ਬੈਠਣੇ ਵੀ ਨਹੀਂ ਦਿੰਦੇਗੇ। ਇਹ ਸਰਕਾਰ ਇਹ ਮਾਹੌਲ ਜਾਣ ਕੇ ਖਰਾਬ ਕਰਨਾ ਚਾਹੁੰਦੀ ਹੈ ਵੀ ਅਸੀਂ ਇਹਨਾਂ ਨੂੰ ਛੇੜ ਕੇ ਕੋਈ ਹੱਲਾ ਗੁੱਲਾ ਇੱਥੇ ਹੋਵੇ ਤਾਂ ਅਸੀਂ ਇਹਨਾਂ ਨੂੰ ਬਦਨਾਮ ਕਰਕੇ ਇੱਥੋਂ ਖਤਮ ਕਰਕੇ ਮੋੜ ਕੇ ਕੰਮ ਉੱਥੇ ਪਹੁੰਚਣ ਨਾ ਇਹ।
ਜੇ ਆਪਾਂ ਬਾਈ ਜੀ ਕਹੀਏ, ਪਹਿਲਾਂ ਆਪਾਂ ਜਦੋਂ ਦਿੱਲੀ ਧਰਨਾ ਲਾਇਆ ਸੀ, ਦਿੱਲੀ ਦਾ ਪੇਟ ਹੀ ਭਰਿਆ ਸੀ,
ਤੇ ਪੇਟ ਹੀ ਭਰੇ, ਵਾਕਈ ਸਹੀ ਗੱਲ ਹੈ ਜੀ। ਲੰਗਰ ਚੌਵੀ ਘੰਟੇ ਲੰਗਰ ਚੱਲੀ ਗਏ ਜੀ, ਹੁਣ ਚੌਵੀ ਘੰਟੇ ਲੰਗਰ ਪਹਿਲੇ ਦਿਨ ਤੋਂ ਪਹਿਲੇ ਦਿਨ ਤੋਂ ਲੈ ਕੇ ਪਹਿਲੇ ਛੱਕ ਕੇ ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਦਿਨ ਤੱਕ ਲੰਗਰ ਚੱਲਿਆ ਜੀ।
ਲੰਗਰ ਚੌਵੀ ਘੰਟੇ ਚੱਲਦੇ ਸੀ। ਮੈਨੂੰ ਲੱਗਦਾ ਨਾ ਬਾਲਾ ਅੱਧੀ ਦਿੱਲੀ ਲੰਗਰ ਛਕ ਕੇ ਜਾਂਦੀ ਰਹੀ ਹੈ।
ਉਹ ਆਈਂ ਲੰਗਰ ਉਵੇਂ ਚੱਲਦਾ ਰਿਹਾ, ਗੁਰੂਆਂ ਲੰਗਰ ਤਾਂ ਆਪਣੇ ਉਵੇਂ ਚੱਲਦੇ ਰਹੇ ਤੇ ਐਂ ਚੱਲਦੇ ਰਹੇ ਨੇ ਆ ਜੀ।